ਹਲਕਾ ਇੰਚਾਰਜ ਇੱਕ ਲਫ਼ਜ਼ ਆ ਤੇ ਸਾਡੀ ਪਾਰਟੀ 'ਚ ਹਲਕਾ ਇੰਚਾਰਜ ਆਪਾਂ ਮੁੱਖ ਸੇਵਾਦਾਰ ਕਹਿ ਸਕਦੇ ਹਾਂ, ਸੇਵਾਦਾਰ ਕਹਿ ਸਕਦੇ ਹਾਂ, ਤੇ ਮੈਂ ਇਹਨੂੰ ਜ਼ਿੰਮੇਵਾਰੀ ਸਮਝਦਾ, ਉਹ ਜ਼ਿੰਮੇਵਾਰੀ ਦੀ ਤਰ੍ਹਾਂ ਨਿਭਾਵਾਂਗਾ। ਪ੍ਰਾਥਮਿਕਤਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਜਿਹੜੀ ਟੀਮ ਆ ਹਲਕੇ ਦੀ, ਸਭ ਤੋਂ ਪਹਿਲਾਂ ਮੈਂ ਕੱਲ੍ਹ, ਦੇਖੋ ਅੱਜ ਤੁਸੀਂ ਮੈਨੂੰ ਸਾਰਿਆਂ ਦੇ ਫੋਨਸ ਆਏ ਸੀ, ਆਪਾਂ ਰੱਖੀ, ਮੈਂ ਪਹਿਲੋਂ ਵੀ ਇਹਨੂੰ ਕੱਲ੍ਹ ਤੇ ਟਲ ਗੱਲ ਕੀਤੀ ਸੀ ਕਿ ਆਪਾਂ ਕੱਲ੍ਹ ਕਰ ਲਾਂਗੇ। ਪਹਿਲਾਂ ਮੈਂ ਆਪਣੀ ਟੀਮ ਨਾਲ ਇੱਥੋਂ ਦੇ ਬਾਰੇ ਮਾਸਟਰ ਪਲਾਨਸ ਬਣਾਉਣੇ ਆ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਮੇਰੀ ਟੀਮ ਨੇ ਨਾਲ ਦੱਸਣਾ ਵਾ ਮੈਨੂੰ ਕਿ ਇੱਥੇ ਆਹ ਕਮੀ ਹੈ, ਇਸ ਮੁਹੱਲੇ 'ਚ ਆਹ ਕਮੀ ਆ, ਕਿਉਂਕਿ ਕਮੀਆਂ ਕਪੂਰਥਲਾ ਕਾਫੀ ਵੱਡਾ ਵਾ, ਪਿੰਡ ਵੀ ਹੈਗੇ, ਵਾਰਡ ਵੀ ਹੈਗੇ, ਕਮੀਆਂ ਕਾਫੀ ਹੈਗੀਆਂ ਵਾ। ਉਸੀ ਦਾ ਜ਼ਿਲ੍ਹਾ ਪ੍ਰਧਾਨ ਜੀ ਹੈਗੇ ਆ, ਆਪਸ 'ਚ ਡਿਸਕਸ ਕਰਾਂਗੇ। ਚੇਅਰਮੈਨ ਸਾਹਿਬ ਹੈਗੇ ਆ ਸਾਡੇ, ਦੂਜੇ ਚੇਅਰਮੈਨ ਆ ਰਹੇ, ਮੈਂ ਪਹਿਲੋਂ ਜਿੱਦਾਂ ਦੱਸਿਆ, ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਕਰਕੇ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਵੀ ਕੰਮ ਕਰਨ ਵਾਲੇ, ਉਹਨੂੰ ਅਸੀਂ ਫਸਟ ਪੋਰਟਫੋਲੀਓ ਤੇ ਲਾਂਗੇ ਕਿ ਪਹਿਲੋਂ ਆਹ ਕਰ ਦੇਣਾ ਚਾਹੀਦਾ ਵਾ, ਠੀਕ ਹੈ ਨਾ? ਉਹਨੂੰ ਪਹਿਲੋਂ ਪੋਰਟਫੋਲੀਓ ਤੇ ਲੈ ਕੇ ਪੈ ਉਹਨੂੰ ਮਤਲਬ ਕਿ ਵਿਦਇਨ ਡੇਜ਼, ਮੈਂ ਜੋ ਪਹਿਲੋਂ ਕਿਹਾ, ਉਹਨੂੰ ਸਟਾਰਟ ਕਰ ਦਾਂਗੇ। ਵਨ ਔਰ ਟੂ ਡੇਜ਼ ਸਾਡਾ ਸ਼ੁਰੂ ਹੋ ਜਾਊਗਾ। ਪ੍ਰਪੋਜ਼ਲਾਂ ਸਾਡੀਆਂ ਅੱਜ ਸ਼ਾਮੀ ਬਣ ਜਾਣੀਆਂ ਵਾ ਤੇ ਉਹ ਵਨ ਔਰ ਟੂ ਡੇਜ਼ 'ਚ ਸ਼ੁਰੂ ਹੋ ਜਾਊਗਾ।
ਇਹ ਡਿਵੈਲਪਮੈਂਟ ਨੂੰ ਕੀ ਕਿਹਨੂੰ, ਕਿਉਂਕਿ ਡਿਵੈਲਪਮੈਂਟ ਕਪੂਰਥਲਾ ਸ਼ਹਿਰ
ਡਿਵੈਲਪਮੈਂਟ ਦੀਆਂ ਹੀ ਪ੍ਰਪੋਜ਼ਲਾਂ ਬਣਨੀਆਂ ਜੀ, ਅੱਜ ਡਿਵੈਲਪਮੈਂਟ ਦੀ ਹੀ ਪ੍ਰਪੋਜ਼ਲ ਬਣਨੀ ਮੇਰੀ।
ਸਾਹਿਬ, ਇੱਕੀ ਲੱਖ ਤੀਹ ਹਜ਼ਾਰ ਵੋਟ ਜਿਹੜੀ ਆ ਉਹ, ਅਹ, ਵਿਧਾਨ ਸਭਾ ਦੇ ਵਿੱਚ ਕਪੂਰਥਲੇ ਆਮ ਆਦਮੀ ਪਾਰਟੀ ਨੂੰ ਪਈ ਹੈ ਤੇ ਪਾਰਲੀਮੈਂਟ ਦਾ ਇਲੈਕਸ਼ਨ ਜਿਹੜਾ ਚ- ਹੁਣ ਬਿਲਕੁਲ ਤਿਆਰੀ ਆ, ਬਿਗਲ ਵੱਜ ਚੁੱਕਾ ਵਾ, ਅੱਜ ਕੱਲ੍ਹ ਦੇ ਵਿੱਚ ਇਲੈਕਸ਼ਨ ਕੋਡ ਵੀ ਲੱਗ ਜਾਣਾ, ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇਹ ਵਿਕਾਸ ਔਰ ਡਿਵੈਲਪਮੈਂਟ ਦੇ ਨਾਮ ਤੇ ਕਿੱਦਾਂ ਹਲਕੇ 'ਚ ਵੋਟ ਮੰਗਣੀ ਔਰ ਕੀ ਇਹ ਲੀਡ ਤੁਹਾਡੀ ਬਰਕਰਾਰ ਰਹੇਗੀ ਜਾਂ ਵਧੇਗੀ ਜਾਂ ਘਟੇਗੀ? ਕਿਹੜੇ ਮੁੱਦਿਆਂ ਨਾਲ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤਕਰੀਬਨ ਤਕਰੀਬਨ ਹਜੇ ਦੋ ਸਾਲ ਪੂਰੇ ਨਹੀਂ ਹੋਏ। ਦੋ ਸਾਲਾਂ 'ਚ ਜੋ ਅਸੀਂ ਵਾਅਦੇ ਪੂਰੇ ਕੀਤੇ ਸੀ, ਉਹਨਾਂ 'ਚੋਂ ਕਾਫੀ ਵਾਅਦੇ, ਚਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ, ਕੱਚੇ ਮੁਲਾਜ਼ਮ ਪੱਕੇ, ਡਿਸਪੈਂਸਰੀਜ਼, ਛੇ ਸੌ ਦੇ ਨਜ਼ਦੀਕ ਡਿਸਪੈਂਸਰੀਜ਼ ਖੋਲ੍ਹ ਦਿੱਤੀਆਂ। ਅਸੀਂ ਪੂਰਾ ਓਵਰਆਲ ਪੰਜਾਬ ਦਾ ਵਿਕਾਸ ਕੀਤਾ ਵਾ, ਠੀਕ ਹੈ ਨਾ? ਉਸੇ ਤਹਿਤ ਅਸੀਂ ਵੋਟ ਮੰਗਾਂਗੇ। ਸਾਡੇ ਕੋਲ ਦੋ ਸਾਲ ਰਹਿੰਦੇ ਆ, ਮਤਲਬ ਤਿੰਨ ਸਾਲ ਰਹਿੰਦੇ ਆ। ਅਸੀਂ ਆਪਣੇ ਮਨ 'ਚ ਇੱਕ ਜਿਹੜਾ ਡਿਸੀਜਨ ਲੈ ਕੇ ਚੱਲੇ ਕਿ ਅਸੀਂ ਦੋ ਸਾਲਾਂ 'ਚ ਉਹ ਸਾਰੇ ਵਾਅਦੇ ਪੂਰੇ ਕਰ ਦੇਣੇ। ਜਿਹੜਾ ਵੋਟ ਬੈਂਕ ਆ, ਉਹ ਡੈਡ ਸ਼ੋਰ ਆ ਕਿ ਵਧੇਗਾ। ਜੇ ਪਿਛਲੀ ਵਾਰੀ ਸਾਨੂੰ ਅਠੱਤੀ ਹਜ਼ਾਰ ਵੋਟ ਮਿਲੀ ਸੀ, ਐਤਕੀ ਅਸੀਂ ਇੱਥੋਂ ਜਿਹੜੀ ਲੋਕ ਸਭਾ ਵਾ ਵੱਡੇ ਮਾਰਜਨ ਨਾਲ ਜਿੱਤਾਂਗੇ ਕਪੂਰਥਲਾ 'ਚ, ਕਿਉਂਕਿ ਸਾਡੇ ਕੋਲ ਹੁਣ ਟੀਮ ਵੀ ਵੱਧ ਚੁੱਕੀ ਹੈ। ਟੀਮ ਦੇ ਨਾਲ ਨਾਲ ਸਾਡਾ ਜਿਹੜਾ ਜ਼ਮੀਨੀ ਪੱਧਰ ਤੇ ਵਰਕਰਸ ਵੀ ਕਾਫੀ ਵੱਧ ਚੁੱਕਾ ਵਾ। ਪਿੰਡ ਪਿੰਡ ਸਾਡੇ ਵਰਕਰ ਵੱਧ ਚੁੱਕੇ ਹੈ, ਪਿੰਡ ਦੇ ਲੋਕਾਂ ਨੂੰ ਨੌਲੇਜ ਹੋ ਸਕ ਚੁੱਕੀ ਆ। ਹੁਣ ਜਿੱਦਾਂ ਕੈਂਪਸ ਹੀ ਚੱਲ ਰਹੇ ਆ, ਅਵੇਅਰਨੈਸ ਕੈਂਪ ਚੱਲ ਰਹੇ ਆ ਲੋਕਾਂ ਦੇ ਕਾਫੀ। ਮੈਂ ਅੱਜ ਕੈਂਪਾਂ 'ਚੋਂ ਆਇਆ, ਕੰਮ ਹੋ ਰਹੇ ਆ ਤੇ ਅਸੀਂ ਕਾਫੀ ਅੱਛੇ ਮਾਰਜਨ ਨਾਲ ਜਿੱਤਾਂਗੇ।
ਕਾਨੂੰਨ ਪਰ ਕਾਨੂੰਨ ਵਿਵਸਥਾ ਤੇ ਕਹਿ ਲਓ ਕਿ ਨਸ਼ਿਆਂ ਨੂੰ ਲੈ ਕੇ ਕਿਸ ਤਰੀਕੇ ਨਾਲ ਕੰਟਰੋਲ ਕੀਤਾ?
ਦੇਖੋ, ਜਿਹੜਾ ਨਸ਼ਿਆਂ ਦਾ ਮੁੱਦਾ ਮੈਂ ਪਹਿਲੋਂ ਤੁਹਾਡੇ ਨਾਲ ਡਿਸਕਸ ਕੀਤਾ ਇਹਦੇ ਤੇ ਕਿ ਨਸ਼ਿਆਂ ਦੇ ਮੁੱਦੇ 'ਚ ਦੋ ਤਰ੍ਹਾਂ ਨਾਲ ਕੰਟਰੋਲ ਕਰਨਾ ਜ਼ਰੂਰੀ ਹੁੰਦਾ ਵਾ, ਠੀਕ ਹੈ ਨਾ? ਸਭ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਨੌਜਵਾਨ ਪੀੜ੍ਹੀ ਹੈ, ਕਿਉਂਕਿ ਮੈਂ ਘਰੋਂ ਤੁਰਨਾ ਚਾਹੁੰਦਾ, ਹਰ ਪਰਿਵਾਰ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਮਾਂ ਨੂੰ ਸੁਖੀ ਦੇਖਣਾ ਚਾਹੁੰਦਾ, ਹਰ ਬਾਪ ਨੂੰ ਸੁਖੀ ਦੇਖਣਾ ਚਾਹੁੰਦਾ। ਪਹਿਲਾਂ ਤਾਂ ਮੈਂ ਜਿਹੜੇ ਆਪਣੇ ਨੌਜਵਾਨ ਹੈਗੇ ਉਹਨਾਂ ਲਈ ਕੈਂਪਸ ਲਗਾਵਾਂਗਾ, ਅਵੇਅਰਨੈਸ ਕੈਂਪਸ ਲਗਾਵਾਂਗਾ। ਆਪਣੀ ਟੀਮ ਦੀ ਰਾਏ ਲੈ ਕੇ ਸਾਡੀ ਸਾਰੀ ਟੀਮ ਕੈਂਪਸ ਲਗਾਏਗੀ। ਉਹ ਕੈਂਪ 'ਚ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਾਂਗੇ, ਉਹਨਾਂ ਨੂੰ ਸਪੋਰਟਸ ਵੱਲ ਲਿਜਾਵਾਂਗੇ, ਜਿਮਸ ਵਗੈਰਾ ਲਈ ਕਰਾਂਗੇ ਬੇਨਤੀ ਸੀ ਐਮ ਸਾਹਿਬ ਨੂੰ, ਠੀਕ ਹੈ ਨਾ? ਪਹਿਲਾਂ ਤਾਂ ਨਸ਼ਾ ਉਹਨਾਂ ਨੂੰ ਛੁਡਾਵਾਂਗੇ, ਜੇ ਉਹ ਕੋਈ ਵੀ ਨਸ਼ੇ ਦੀ ਗ੍ਰਿਫਤ 'ਚ ਹੈਗਾ, ਉਹਨਾਂ ਨੂੰ ਰੂਟੀਨ ਲਾਈਫ 'ਚ ਲੈ ਕੇ ਆਵਾਂਗੇ, ਠੀਕ ਹੈ ਨਾ? ਉਹ ਦੂਜੀ ਗੱਲ, ਜਿਹੜੇ ਨਸ਼ਾ ਵੇਚਦੇ ਪਏ ਆ, ਆਪਣਾ ਦੂਜਾ ਕੁਐਸਚਨ ਆ ਕਿ ਨਸ਼ਾ ਵੇਚਦੇ ਪਏ, ਠੀਕ ਹੈ ਨਾ?
ਹਾਂਜੀ ਹਾਂਜੀ।
ਜਿਹੜੇ ਨਸ਼ਾ ਵੇਚਦੇ ਪਏ ਆ, ਠੀਕ ਹੈ, ਇੱਕ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਸੁਨੇਹਾ ਵੀ ਦਿੰਦਾ। ਦੇਖੋ, ਕਿਤੇ ਨਾ ਕਿਤੇ ਆਪਾਂ ਨਸ਼ਾ ਜਦੋਂ ਵੇਚਦੇ ਆ, ਆਪਾਂ ਨੂੰ ਪਤਾ ਨਹੀਂ ਲੱਗਦਾ ਆਪਣੇ ਹੀ ਬੱਚੇ ਕਿਸ ਗ੍ਰਿਫਤ 'ਚ ਆ ਜਾਂਦੇ ਆ। ਪਹਿਲੀ ਗੱਲ ਤਾਂ ਉਹ ਆਪਣੇ ਬੱਚਿਆਂ ਦੇ ਵੀ ਸੱਕੇ ਬਣਨ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਵੀ ਗ੍ਰਿਫਤ 'ਚ ਆ ਜਾਂਦੇ ਤੇ ਉਹ ਆਪ ਵੀ ਉਸ ਗ੍ਰਿਫਤ 'ਚ ਆ ਜਾਂਦੇ। ਤੁਸੀਂ ਦੇਖੋ, ਪਿਛਲਾ ਪੋਰਟਫੋਲੀਓ ਕੱਢ ਲਓ, ਜਿਹੜੇ ਨਸ਼ਾ ਤਸਕਰ ਰਹੇ ਆ, ਚਾਹੇ ਉਹ ਕਿਸੇ ਏਰੀਏ ਦਾ ਕੱਢ ਲਿਓ, ਉਹ ਆਪ ਵੀ ਕਿਤੇ ਨਾ ਕਿਤੇ ਨਸ਼ਾ ਕਰਦੇ ਆ। ਮੈਂ ਹੁਣ ਬਾਏ ਨੇਮ ਨਹੀਂ ਬੋਲੂੰਗਾ, ਬਾਏ ਨੇਮ ਚੱਲ ਜਾਈਏ ਤੇ ਬਹੁਤ ਦੂਰ ਦੀ ਗੱਲ ਚੱਲ ਜਾਣੀ ਆ। ਵੱਡੇ ਵੱਡੇ ਲੀਡਰਸ ਜਿਹਦਾ ਨਾਂ ਮੀਡੀਆ ਸਾਹਮਣੇ ਆ ਚੁੱਕਾ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪ ਵੀ ਉਸ ਨਸ਼ੇ ਦੇ ਆਦੀ ਹੋ ਚੁੱਕੇ। ਦੂਜੀ ਗੱਲ ਰਹੀ ਆ ਕਿ ਮੈਂ ਤੁਹਾਨੂੰ ਕਿਹਾ ਕਿ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਦੋਂ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਵਾ, ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਉਹ ਨਾਲ ਅਟੈਚ ਕੀਤੀ ਜਾਵੇ, ਉਹ ਨਾਲ ਅਟੈਚ ਕੀਤੀ ਜਾਊਗੀ। ਤੀਜੀ ਗੱਲ, ਇਸ ਤੇ ਕੰਟਰੋਲ ਕਰਨ ਲਈ ਮੈਂ ਪਰਸਨਲੀ, ਮੇਰੀ ਟੀਮ ਪਰਸਨਲੀ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਅਸੀਂ ਜਿਹੜੇ ਵਕੀਲ ਉਹਨਾਂ ਦੇ ਕੇਸ ਲੈਂਦੇ ਆ, ਕਿਉਂਕਿ ਉਹ ਜ਼ਮਾਨਤਾਂ ਤੇ ਬਾਹਰ ਆ ਜਾਂਦੇ, ਜਦੋਂ ਅੰਦਰ ਜਾਂਦੇ ਆ ਤੇ ਉਹਨਾਂ ਦਾ ਕਿਤੇ ਨਾ ਕਿਤੇ ਤਾਲਮੇਲ ਫਿਰ ਉਹਨਾਂ ਤੋਂ ਵੱਡੇ ਨਸ਼ਾ ਸੁਦਾਗਰਾਂ ਨਾਲ ਹੋ ਜਾਂਦਾ। ਉਹ ਜਿਹੜਾ ਜੇਲ੍ਹ ਜਾਂਦਾ ਵਾ, ਉਹ ਜੇਲ੍ਹ ਚੋਂ ਵੱਡਾ ਸੁਦਾਗਰ ਬਣ ਕੇ ਆਉਂਦਾ ਵਾ, ਠੀਕ ਹੈ ਨਾ? ਮੈਂ ਉਹ ਵਕੀਲ ਸਾਹਿਬਾਨ ਨੂੰ ਖੁਦ ਜਾ ਕੇ ਆਪਣੀ ਟੀਮ ਨਾਲ ਜਾ ਕੇ ਰਿਕੁਐਸਟ ਕਰੂੰਗਾ ਕਿ ਹੋਰ ਵੀ ਕੇਸਸ ਹੈਗੇ, ਪਲੀਜ਼ ਇਹ ਕੇਸਸ ਅਵੋਇਡ ਕਰੋ। ਉਸ ਤੋਂ ਬਾਅਦ, please let me complete now.
ਕਪੂਰ ਸਾਹਿਬ, ਇੱਕ ਕਪੂਰ ਸਾਹਿਬ, ਇੱਕ ਤੁਹਾਡੇ ਅਹ, ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜਿਹੜੀ ਆ ਰਾਸ਼ਨ ਜਿਹੜਾ ਵਾ ਘਰ ਘਰ ਵੰਡਿਆ ਜਾ ਰਿਹਾ, ਪਰ ਕੱਲ ਇੱਕ
ਪਹਿਲਾਂ ਆਪਾਂ ਨਸ਼ਿਆਂ ਦੇ ਮੁੱਦੇ ਤੇ ਗੱਲ ਕਰ ਲਈਏ। Let me complete now. ਹੁਣ ਗੱਲ ਰਹਿ ਗਈ ਲਾਸਟ ਐਂਡ ਫਾਈਨਲ ਥਿੰਗ।
ਤੁਸੀਂ ਸਾਰੇ ਜ਼ਿੰਮੇਦਾਰ ਨਾਗਰਿਕ ਹੋ। ਚੌਵੀ ਘੰਟੇ ਮੇਰਾ ਫੋਨ ਖੁੱਲ੍ਹਾ ਰਹੂਗਾ। ਜਦੋਂ ਵੀ ਕੋਈ ਇਨਫੋਰਮੇਸ਼ਨ, ਪਿੱਛੇ ਵੀ ਤੁਹਾਨੂੰ ਪਤਾ ਸੁਭਾਨਪੁਰ ਇੱਕ ਕਰੋੜ ਦੀ ਹੀਰੋਇਨ ਫੜੀ ਸੀ ਤੇ ਮੈਂ ਉੱਥੇ ਖੁਦ ਇਨਵੋਲਵ ਸੀਗਾ। ਜਦੋਂ ਵੀ ਮੇਰੇ ਕੋਲ ਕੋਈ ਇਨਫੋਰਮੇਸ਼ਨ ਆਊਗੀ ਤੇ ਕੋਈ ਵੀ ਨਸ਼ਾ ਤਸਕਰ ਇਸ ਮੀਡੀਆ ਰਾਹੀਂ ਜੋ ਕਿਸੇ ਦੀ ਸ਼ਹਿ ਤੇ ਲੋਕਲ ਲੀਡਰ ਦੀ ਕਿਸੇ ਅਦਰ ਪਾਰਟੀ ਇਹੋ ਜਿਹਾ ਕੰਮ ਕਰਦਾ ਤੇ ਅੱਜ ਤੋਂ ਹੀ ਬੰਦ ਕਰ ਲੇ, ਤੇ ਤਾਂ ਮੇਰੀ ਡਿਕਸ਼ਨਰੀ 'ਚ ਨਸ਼ੇ ਲਈ ਮਾਫੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਬੜੀ ਪੋਲਾਈਟਲੀ ਵੇ 'ਚ ਕਹਿ ਰਿਹਾ, ਇਹ ਸੁਨੇਹਾ ਮੇਰਾ ਸਾਰਿਆਂ ਨੂੰ, ਇਹਨੂੰ ਲਾਈਟਲੀ ਨਾ ਲੈਣ, ਠੀਕ ਹੈ ਨਾ? ਕਿਉਂਕਿ ਮੇਰਾ ਕਪੂਰਥਲਾ ਮੇਰਾ ਪਰਿਵਾਰ ਆ, ਮੇਰੀ ਜਾਨ ਆ, ਔਰ ਮੈਂ ਆਪਣੀ ਜਾਨ ਦੀ ਰਾਖੀ ਕਰਨਾ ਜਾਣਦਾ।
ਕਪੂਰ ਸਾਹਿਬ, ਅਹ, ਤੁਹਾਡੀ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਜਿਹੜੀ ਰਾਸ਼ਨ ਜਿਹੜਾ ਵਾ ਘਰ ਘਰ ਵੰਡਿਆ ਜਾਊਗਾ।
ਹਾਂਜੀ।
ਪਰ ਕੱਲ੍ਹ ਸੀਨਪੁਰਾ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕੁਝ ਤੁਹਾਡੇ ਆਮ ਆਦਮੀ ਪਾਰਟੀ ਦੇ ਆਗੂ ਦੇ ਘਰ ਦੇ ਬਾਹਰ ਜਿਹੜਾ ਵਾ ਟੈਂਪੂ ਜਿਹੜਾ ਖੜ੍ਹਾ ਕੀਤਾ ਗਿਆ, ਉੱਥੇ ਰਾਸ਼ਨ ਜਿਹੜਾ ਪਿਆ ਰਿਹਾ ਤੇ ਆਪਣੇ ਕੁਝ ਖਾਸ ਬੰਦਿਆਂ ਨੂੰ ਜਿਹੜਾ ਉਹਨਾਂ ਨੇ ਰਾਸ਼ਨ ਦਿੱਤਾ ਤੇ ਲੋਕ ਉੱਥੇ ਤਰਾਹ ਤਰਾਹ ਕਰ ਰਹੇ ਸੀ, ਕਿਉਂਕਿ ਚਾਰ ਪੰਜ ਪੰਜ ਛੇ ਛੇ ਘੰਟੇ ਤੋਂ ਲੋਕ ਉੱਥੇ ਖੜ੍ਹੇ ਹੀ ਲਾਈਨਾਂ ਦੇ ਵਿੱਚ।
ਇਹ ਸਾਰੇ ਪਿੰਡਾਂ 'ਚ ਇਹੋ ਹਾਲ ਜੀ, ਵੰਡ ਤੇ ਤੁਹਾਡੇ ਵਰਕਰ ਰਹੇ ਆ।
ਨਹੀਂ, ਇੱਕ ਮਿੰਟ, ਇੱਕ minute, let me complete now.
ਤੁਹਾਡੇ ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰੀ ਬੰਦੇ
First question one by one, one by one, please. ਤੁਹਾਡੇ ਕੋਲ ਹੀ ਹੈ। ਪਹਿਲੀ ਗੱਲ ਤਾਂ ਤੁਹਾਡੀ ਕਿਤੇ ਰੋਂਗ ਇਨਫੋਰਮੇਸ਼ਨ ਆ। ਮੈਂ ਇੱਕ ਵੀਡੀਓ ਮੇਰੇ ਕੋਲ ਆਈ ਹੈ, ਮੇਰੇ ਸੈੱਲ ਤੇ ਵੀਡੀਓ ਸੁੱਖ ਜੀ ਨੇ ਭੇਜੀ ਆ, ਮੇਰੇ ਬਹੁਤ ਅੱਛੇ ਵਰਕਰ ਆ। ਕੱਲ੍ਹ ਜੋ ਨਜਾਇਜ਼ ਕੀਤਾ ਗਿਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਸੀ, ਤੁਸੀਂ ਬਾਰ-ਬਾਰ ਮੇਰੇ ਮੂੰਹੋਂ ਨਾ ਉਸ ਕੀ ਇਸ਼ਾਰਾ ਕਾਫੀ ਹੈ। ਜੋ ਉਹਦੀ ਸ਼ਹਿ ਤੇ ਕੀਤਾ ਗਿਆ, ਜੋ ਐਮਸੀ ਆਪਣੇ ਦਫ਼ਤਰ ਲਿਜਾ ਕੇ ਰਾਸ਼ਨ ਵੰਡ ਰਿਹਾ ਸੀ ਔਰ ਆਪਣੇ ਚਹੇਤਿਆਂ ਨੂੰ ਵੰਡ ਰਿਹਾ ਸੀ, ਪਲੀਜ਼ ਵੀਡੀਓ ਮੀਡੀਆ ਨੂੰ ਸ਼ੇਅਰ ਕਰ ਦਿਓ, ਠੀਕ ਹੈ ਨਾ? ਉਹ ਸਾਡੇ ਵੱਲੋਂ ਨਹੀਂ ਕੀਤਾ ਗਿਆ, ਸਾਡੀ ਪਾਰਟੀ ਵੱਲੋਂ ਨਹੀਂ ਕੀਤਾ ਗਿਆ। ਉਹ ਜਿਨ੍ਹਾਂ ਵੱਲੋਂ ਕੀਤਾ ਗਿਆ, ਕੱਲ੍ਹ ਸਿਰਫ ਚੰਡੀਗੜ੍ਹ ਹੋਣ ਕਰਕੇ, ਰੁਝੇਵਿਆਂ 'ਚ ਹੋਣ ਕਰਕੇ, ਪਾਰਟੀ ਮੀਟਿੰਗਸ 'ਚ ਹੋਣ ਕਰਕੇ ਕੋਈ ਐਕਸ਼ਨ ਨਹੀਂ ਹੋ ਪਾਇਆ। ਔਰ ਅੱਗੋਂ ਮੇਰੀ ਉਹਨਾਂ ਨੂੰ ਵੀ ਤਾਕੀਦ ਆ ਕਿ ਕੋਈ ਇੱਦਾਂ ਦੀ ਮਿਸਯੂਜ਼ ਨਾ ਕਰੇ, ਨਹੀਂ ਤਾਂ ਹਾਰਡ ਐਕਸ਼ਨ ਲਿਆ ਜਾਊਗਾ। ਮੇਰੇ ਵਰਕਰਸ ਤੇ ਮੈਨੂੰ ਪੂਰਾ ਯਕੀਨ ਆ, ਉਹ ਇੱਦਾਂ ਦਾ ਕੋਈ ਕਦਮ ਨਹੀਂ ਚੁੱਕਣਗੇ। ਮੇਰੇ ਅਹੁਦੇਦਾਰਾਂ ਨੂੰ ਪਤਾ ਵਾ।
ਪਰ ਵਰਕਰਸ ਵਰਕਰਸ ਤੁਹਾਡੇ ਮੌਜੂਦ ਸੀ ਉਸ ਮੌਕੇ?
ਮੈਂ ਤੁਹਾਨੂੰ ਵੀਡੀਓ ਸ਼ੋਅ ਆਫ ਕਰ ਦਿੰਦਾ ਜੀ,
ਖੁਦ ਮੌਕੇ
ਮੈਂ ਕਿਸੇ ਹੋਰ ਗੱਲ, ਕਿਸੇ ਹੋਰ ਘਟਨਾ ਦੀ ਗੱਲ ਕਰ ਇਹ ਸੀ ਇਹ ਸੀਨਪੁਰੇ ਦੀ ਗੱਲ ਕਰ ਰਹੇ ਹਾਂ।
ਮੈਂ ਤੁਹਾਨੂੰ ਵੀਡੀਓ ਸ਼ੋਅ ਆਫ ਕਰ ਦਿੰਦਾ।
ਮੈਂ ਸੀਨਪੁਰ ਦੀ ਗੱਲ ਕਰ ਰਿਹਾ ਜੀ।
ਕਾਰਪੋਰੇਸ਼ਨ ਕਪੂਰਥਲਾ ਜਿਹੜੀ ਹੈ ਕਾਂਗਰਸ ਦੇ ਕੋਲ
ਨਹੀਂ ਜੀ,
ਇਹ ਸੀਨਪੁਰਾ ਔਰ ਸੰਤਪੁਰਾ ਦੋ ਅਲੱਗ-ਅਲੱਗ ਹੈ, ਸੀਨਪੁਰੇ ਦੀ ਗੱਲ।
ਹੈ।
ਤੁਸੀਂ ਮੈਨੂੰ ਐਵੀਡੈਂਸ ਦੇ ਦਿਓ, ਮੈਂ ਆਪਣੇ ਵਰਕਰਸ ਨਾਲ ਗੱਲ ਕਰ ਲੈਂਦਾ।
ਇੱਕ ਹੀ ਕਪੂਰਥਲਾ ਨਗਰ ਜਿਹੜੀ ਨਿਗਮ ਆ, ਉਹ ਕਾਂਗਰਸ ਦੇ ਪੱਲੇ 'ਚ ਆ, ਸਟੇਟ ਵਿੱਚ ਆਮ ਆਦਮੀ ਪਾਰਟੀ ਆ। ਕਪੂਰਥਲੇ ਦੇ ਜਿਹੜੇ ਸ਼ਹਿਰ ਦੇ ਲੋਕ ਆ, ਜਿਨ੍ਹਾਂ ਨੇ ਵੋਟ ਪਾਈ ਆ ਆਮ ਆਦਮੀ ਪਾਰਟੀ ਨੂੰ, ਲੋਕ ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕਰ ਰਹੇ ਆ। ਜਿਹੜੇ ਕਮੇਟੀ ਚੱਲਦੇ ਆ, ਕੋਈ ਡਿਵੈਲਪਮੈਂਟ ਨਹੀਂ। ਉਹ ਸ਼ਹਿਰ ਦੀ ਰੋਡ ਦੇ ਹਾਲਾਤ ਦੇਖੋ ਕੀ ਆ, ਉਹ ਲੋਕ ਇੰਨੇ ਪਰੇਸ਼ਾਨ ਆ, ਇੱਕ ਵੀ ਰੁਪਏ ਦਾ ਕੰਮ ਨਗਰ ਨਿਗਮ ਨੇ ਕਪੂਰਥਲੇ ਨਹੀਂ ਕਰਾਇਆ। ਚੌਦਾਂ ਕਰੋੜ ਰੁਪਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਿਆ। ਸ਼ਹਿਰ ਦੀ ਡਿਵੈਲਪਮੈਂਟ ਬਿਲਕੁਲ ਜ਼ੀਰੋ ਆ। ਉਹਨਾਂ ਦਾ ਇੱਕੋ ਹੀ ਜਵਾਬ ਆ ਜੀ, ਅਹ ਸਰਕਾਰ ਕੁਛ ਨਹੀਂ ਕਰਦੀ ਜੀ, ਸਟੇਟ ਸਰਕਾਰ ਸਾਨੂੰ ਕੁਛ ਨਹੀਂ ਦਿੰਦੀ, ਜਦਕਿ ਪੈਸਾ ਬੁਰਾ ਹਾਲ ਆ ਜੀ ਸ਼ਹਿਰ ਦਾ।
ਸਾਡੇ ਪੈਸੇ ਵਾਪਸ ਮੁੜਵਾ, ਸਾਡੇ ਪੈਸੇ ਵਾਪਸ ਮੁੜਵਾਤੇ ਜੀ।
ਡੇਢ ਲੱਖ ਦੀ ਆਬਾਦੀ ਔਰ ਸ਼ਹਿਰ ਪੂਰਾ ਪਰੇਸ਼ਾਨ ਆ।
ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਵਾ, ਦੁਬਾਰਾ ਧਿਆਨ ਚ ਲਿਆਂਦਾ ਮੇਰੇ, ਬਹੁਤ ਅੱਛੀ ਗੱਲ ਆ। ਬਟ ਇਹਦੇ ਲਈ ਕੱਲ੍ਹ ਹੀ ਸੀਐਮ ਸਾਹਿਬ ਨੂੰ ਮੇਰਾ ਪਰਸਨਲ ਮੈਸੇਜ ਡ੍ਰੌਪ ਹੋ ਚੁੱਕਾ, ਖਾਸ ਕਰਕੇ ਨਗਰ ਨਿਗਮ ਬਾਰੇ। ਮੈਂ ਨਗਰ ਨਿਗਮ ਦੀ ਸਭ ਤੋਂ ਪਹਿਲੀ ਚਰਚਾ ਕੀਤੀ ਹੈ, ਉਹ 'ਚ ਜਿਹੜੀ ਕੂੜੇ ਦੀ ਸਮੱਸਿਆ ਵਾ, ਆਪਣੇ ਕੋਲ ਡੰਪ ਹੈ ਨਹੀਂ, ਤੁਸੀਂ ਉਹ ਗੱਲ ਨਹੀਂ ਕੀਤੀ। ਸਭ ਤੋਂ ਪਹਿਲਾਂ ਮੈਂ ਉਹਦੀ ਸਮੱਸਿਆ ਦੀ ਗੱਲ ਕੀਤੀ ਹੈ। ਦੂਜੀਆਂ ਗੱਲਾਂ ਜਿਹੜੀਆਂ ਗਲੀਆਂ ਕੁਛ ਐਮਸੀਜ਼ ਜਿਹੜੇ ਮੌਜੂਦਾ ਐਮਸੀਜ਼ ਆ ਦੂਜੀ ਸਰਕਾਰਾਂ ਨਾਲ ਰਿਲੇਟਡ ਆ, ਉਹ ਆਪਣੇ ਚਹੇਤਿਆਂ ਦੀਆਂ ਬਣਾ ਰਹੇ ਆ, ਦੂਜੀਆਂ ਛੱਡੀਆਂ ਜਾ ਰਹੀਆਂ, ਉਹ ਵੀ ਗੱਲ ਕੀਤੀ ਮੈਂ ਸਟੇਟ ਲੈਵਲ ਤੇ। ਔਰ ਮੈਂ ਇਸ ਸੰਬੰਧੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਵੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਕ ਮੀਟਿੰਗ ਕਰ ਰਿਹਾ ਵਾਂ, ਔਰ ਮੈਨੂੰ ਨਹੀਂ ਲੱਗਦਾ ਉਸ ਮੀਟਿੰਗ ਤੋਂ ਬਾਅਦ ਇਹੋ ਜਿਹਾ ਕੁਝ ਹੋਏਗਾ, ਕਿਉਂਕਿ ਉੱਪਰੋਂ ਵੀ ਇੰਸਟਰਕਸ਼ਨਸ ਆ ਜਾਣੀਆਂ ਵਾ ਜਲਦੀ ਹੀ। ਦੇਖੋ, ਨਾ ਤਾਂ ਅਸੀਂ ਪਾਰਸ਼ੈਲਿਟੀ ਕਰਨੀ ਹੈ ਕਿਸੇ ਦੂਜੇ ਨਾਲ ਵੀ, ਬਿਲਕੁਲ ਪਾਰਸ਼ੈਲਿਟੀ ਇਹੀ ਕਰਨੀ ਨਹੀਂ, ਪਾਰਸ਼ੈਲਿਟੀ ਇਹੀ ਹੋਣ ਨਹੀਂ ਦੇਣੀ। ਕਿਉਂਕਿ ਕਪੂਰਥਲਾ ਜਦੋਂ ਸੀਐਮ ਸਾਹਿਬ ਨੇ ਸਹੁੰ ਚੁੱਕੀ ਸੀ, ਉਹਨਾਂ ਨੇ ਕਿਹਾ ਸੀ ਇਹ ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਪੂਰੇ ਪੰਜਾਬ ਲਈ ਸਹੁੰ ਚੁੱਕ ਰਿਹਾ ਵਾਂ, ਪੂਰਾ ਪੰਜਾਬ ਮੇਰਾ ਪਰਿਵਾਰ ਆ। ਇਸੇ ਤਰ੍ਹਾਂ ਪੂਰੇ ਕਪੂਰਥਲੇ ਦਾ ਹਰ ਵੋਟਰ, ਸਪੋਰਟਰ, ਹਰ ਨਾਗਰਿਕ ਉਹ ਸਾਡਾ ਪਰਿਵਾਰ ਆ। ਉਹ ਪਹਿਲੋਂ ਕਿਸੇ ਪਾਰਟੀ ਨਾਲ ਰਿਲੇਟਡ ਰਿਹਾ ਹੋਵੇ, ਸਾਡੇ ਵੱਲੋਂ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ। ਅਸੀਂ ਪੂਰੀ ਡਿਵੈਲਪਮੈਂਟ ਕਰਨੀ ਆ ਔਰ ਹਰ ਵਾਰਡ ਦੀ ਬਿਨਾਂ ਕਿਸੇ ਪੱਖਪਾਤ ਦੇ ਕਰਨੀ ਆ। ਜਿਹੜਾ ਕੋਈ ਪੱਖਪਾਤ ਕਰ ਰਿਹਾ ਮੌਜੂਦਾ ਸਰਕਾਰ 'ਚ, ਕਿਉਂਕਿ ਹਾਊਸ ਉਹਨਾਂ ਕੋਲ ਆ, ਤੇ ਗਲਤਫਹਿਮੀ 'ਚ ਨਾ ਰਹਿਣ, ਉਹ ਇਹ ਪੱਖਪਾਤ ਛੱਡ ਦੇਣ। ਉਹਨਾਂ ਨੂੰ ਮੇਰਾ ਇਹ ਬ੍ਰਦਰਲੀ ਸੁਝਾਅ ਆ। ਬਾਕੀ ਜੇ ਇਹਨੂੰ ਵਾਰਨਿੰਗ ਮੰਨਣਾ ਤੇ ਮੰਨ ਲੈਣ।
ਕਪੂਰ ਸਾਹਿਬ, ਇਹ ਤੁਹਾਡੇ ਤੁਸੀਂ ਹਲਕਾ ਇੰਚਾਰਜ ਲੱਗੇ ਹੋ, ਤੁਹਾਡਾ ਮੁਕਾਬਲਾ ਇੱਕ ਇਹੋ ਜਿਹੀ ਪਾਰਟੀ ਹੈ, ਇਹੋ ਜਿਹੇ ਪਰਿਵਾਰ ਨਾਲ, ਖਾਸ ਕਰਕੇ ਕਪੂਰਥਲਾ ਜਿਹੜਾ ਪਿਛਲੇ ਚਾਰ ਦਹਾਕਿਆਂ ਤੋਂ ਇੱਥੇ ਰਾਜ ਕਰ ਰਿਹਾ, ਕੀ ਰਣਨੀਤੀ ਹੋਈ?
ਕਿਹਦੀ ਗੱਲ ਕਰਦੇ ਯਾਰ, ਕੋਈ ਹੋਰ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ।
ਕਪੂਰ ਸਾਹਿਬ ਜਿੱਦਾਂ ਕਪੂਰ ਸਾਹਿਬ ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਜਿੱਦਾਂ ਕਿ
ਯਾਰ ਕਿਹਦਾ ਨਾਂ ਲੈਣ ਡਿਆ, ਕੋਈ ਡਿਵੈਲਪਮੈਂਟ ਦੀ ਗੱਲ ਕਰ ਯਾਰ।
ਸਾਹਿਬ ਖਰਚਾ ਵਾ,
ਉਹ ਯਾਰ
ਇਹਨੇ ਕਾਊਂਟਰ ਰਖਾ ਲਓ,
ਮੈਂ ਆਪਣੀ ਜੇਬ ਦੇ ਵਿੱਚੋਂ ਜੇਬ ਦੇ
ਕਿਹਦਾ ਨਾਂ ਲੈ ਰਹੇ ਆ?
ਇਹਨੇ ਕਾਊਂਟਰ ਰਖਾ ਲਓ, ਕੌਣ ਸੀ
ਵਿੱਚੋਂ ਜੇਬ ਦੇ ਵਿੱਚੋਂ ਖਰਚਾ ਕਰਨਾ, ਨੌ ਨੌ ਲੱਖ ਰੁਪਏ ਮਹੀਨੇ ਦਾ ਲੱਗਣਾ, ਜਿਹੜੇ ਮੋਹਾਲੀ ਬੰਦੇ ਬੁਲਾਏ ਗਏ ਸੀਵਰੇਜ ਦੀ ਮਸ਼ੀਨਾਂ ਬੁਲਾਈ ਗਈਆਂ, ਮੈਂ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਇਹ ਕਰ ਰਿਹਾ।
ਸੀਵਰੇਜ ਦੀ ਸਫਾਈ ਜਿਹੜੀ ਆ ਡਰਾਈਵ ਚਲਾ ਰਹੇ ਆਪਣੀ ਜੇਬ ਚੋਂ।
ਕੀ ਸੀ
ਉਹ ਤਾਂ ਉਹ ਉਹਦੀ ਜੇਬ ਚੋਂ ਲੱਗ ਰਿਹਾ,
ਜੋ ਕਹਿੰਦੇ ਸੀ ਪਰਸਨ ਲਾਏ ਬੰਦੇ।
ਪਰਸਨਲ ਲਾਏ ਉਹਨੇ, ਉਹਦੀ ਜੇਬ 'ਚ ਲੱਗ ਰਿਹਾ।
ਹਾਂ,
ਉਹ ਯਾਰ ਐ ਵੀ ਤੁਸੀਂ ਇੱਕ ਸੂਖਸ਼ਮ ਨੂੰ ਹੀਰੋ ਬਣਾ ਰਹੇ ਆ।
ਉਹ ਨਾ
ਕਪੂਰ ਸਾਹਿਬ,
ਉਹ ਉਹਦੀ ਜੇਬ ਚੋਂ ਲਾ ਰਿਹਾ, ਮੈਨੂੰ ਹਾਸਾ ਆਣ ਡਿਆ, ਉਹਦੀ ਜੇਬ ਚੋਂ ਲੱਗ ਰਿਹਾ। ਜਾਣਦੇ ਤੁਸੀਂ ਵੀ ਸਾਰਾ ਕੁਝ।
ਇਹ ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਜਿਹੜੇ ਦਾਅਵੇ ਕਰਦੇ ਪਏ ਝੂਠ ਵਾ?
ਤੁਸੀਂ ਇਹਦਾ ਜਵਾਬ ਦਿਓ ਵੀ ਉਹ ਡਰਾਈਵ ਚਲਾ ਰਹੇ ਆ ਐਮਐਲਏ ਰਾਣਾ ਗੁਰਜੀਤ, ਫੇਲੀਅਰ ਸਾਬਤ ਕੀਤਾ ਕਾਰਪੋਰੇਸ਼ਨ ਨੂੰ ਕਿ ਫੇਲੀਅਰ ਆ ਇੱਥੇ ਦੀ ਜਿਹੜੀ ਮਸ਼ੀਨਰੀ ਹੈ। ਮੈਂ ਜੇਬ ਚੋਂ ਨੌ ਨੌ ਲੱਖ ਰੁਪਏ ਪਰ ਮੰਥ ਜਿਹੜੀ
ਪਰ ਮੰਥ
ਸਰ, ਕਾਰਪੋਰੇਸ਼ਨ ਕਾਰਪੋਰੇਸ਼ਨ ਤਾਂ ਸਾਰੀ ਉਹਨਾਂ ਦੇ ਕੋਲ ਹੀ ਹੈ ਨਾ?
ਮੈਮ, ਉਹ ਮੇਰੀ ਗੱਲ
ਨਹੀਂ, ਉਹਨਾਂ ਦੇ ਐਮਸੀਜ਼ ਜਿਹੜੇ
ਇੱਕ-
ਬੰਦੇ ਲਿਆਂਦੇ ਜੀ।
ਜਿਹੜੇ
ਇੱਕ ਮਿੰਟ, ਮੈਂ ਇਹ ਗੱਲ ਤੋਂ ਜਵਾਬ ਦਿੰਦਾ। ਚਲੋ, ਉਹਨਾਂ ਨੇ ਕਦੋਂ ਉਹਨਾਂ ਨੇ ਕਦੋਂ ਐਲਾਨ ਕੀਤਾ ਹੈ ਜੀ? ਨਹੀਂ, ਕਦੋਂ ਤੋਂ ਕਦੋਂ ਤੋਂ? ਹਫਤਾ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਨਾ? ਤੁਸੀਂ ਕਹਿ ਰਹੇ ਨਾ ਪੰਦਰਾਂ ਦਿਨ ਹੋ ਗਏ। ਮੈਂ ਤੁਹਾਡੀ ਗੱਲ ਤੇ ਯਕੀਨ ਕਰਦਾ। ਪੱਚੀ ਸਾਲ ਸੁੱਤੇ ਪਏ ਸੀ? ਪੱਚੀ ਪੱਚੀ ਸਾਲ ਤੋਂ ਕਪੂਰਥਲਾ ਉਹਨਾਂ ਦਾ ਆਪਣਾ ਨਹੀਂ ਕਿ ਪੱਚੀ ਸਾਲ ਤੋਂ ਕਪੂਰਥਲਾ ਨਾਲ ਧੱਕਾ ਕਰਨ ਦਾ ਉਹਨਾਂ ਨੂੰ ਅਧਿਕਾਰ ਮਿਲ ਗਿਆ ਸੀ? ਹੁਣ ਮੈਂ ਆਪਣੀ
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਨਤਾ ਨੂੰ ਬੇਵਕੂਫ ਬਣਾਉਂਦੇ ਪਏ ਆ?
ਯਾਰ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ, ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਅੱਜ ਉਹਨਾਂ ਨੂੰ ਕਪੂਰਥਲੇ ਦੀ ਯਾਦ ਆ ਗਈ।
ਚਲਾਣੀ ਸਹੀ ਹੈ ਜਾਂ ਗਲਤ ਆ? ਇਹ ਦੱਸੋ ਜ਼ਰਾ।
ਨਹੀਂ, ਉਹਨਾਂ ਦਾ ਜੇ ਕਪੂਰਥਲੇ ਦੇ ਵਸਨੀਕ ਆ, ਉਹ ਕਪੂਰਥਲੇ 'ਚ ਉਹਨਾਂ ਦਾ ਅਧਿਕਾਰ ਬਣਦਾ, ਉਹ ਕਰਨ। ਪਰ ਇਸ ਕੰਮ ਨੂੰ ਕਰਕੇ ਐਵੇਂ ਆਪਣਾ ਸ਼੍ਰੇਅ ਜਿੱਤਣਾ, ਇਹ ਮੈਂ ਪਰਸਨਲੀ ਜੇਬ 'ਚੋਂ ਕਰਦਾ ਪਿਆ। ਮੈਂ ਹਲਕਾ ਇੰਚਾਰਜ ਆ, ਉਹ ਤਾਂ ਫਿਰ ਐਮਐਲਏ ਨੇ, ਸੈਲਰੀ ਲੈਂਦੇ ਆ, ਪਿਛਲੇ ਪੱਚੀ ਸਾਲਾਂ ਤੋਂ ਐਮਐਲਏ ਨੇ। ਮੈਂ ਤਾਂ ਕੋਈ ਸੈਲਰੀ ਵੀ ਨਹੀਂ ਲੈ ਰਿਹਾ, ਨਾ ਕੋਈ ਸਰਕਾਰੀ ਗੱਡੀ ਹੈ। ਹੁਣ ਮੈਂ ਢੰਡੋਰਾ ਥੋੜੀ ਪਿੱਟਾਂਗਾ, ਮੈਂ ਇੱਥੇ ਕਰ ਰਿਹਾ, ਕਰ ਰਿਹਾ, ਕਰ ਰਿਹਾ। ਉਹ ਤਾਂ ਤੁਹਾਨੂੰ ਵੀ ਪਤਾ ਵਾ, ਉਹ ਪ- ਪੱਚੀ ਸਾਲਾਂ ਤੋਂ ਕੀ ਕਰਦੇ ਆਂਦੇ। ਉਹ ਉਹਦੀ ਗੱਲ ਨਾ ਕਰੋ ਯਾਰ, ਉਹਦੀ ਮੈਂ ਨਥਿੰਗ ਐਲਸ, ਉਹਦੇ ਬਾਰੇ ਕੋਈ ਗੱਲ ਐਵੇਂ ਹੀ ਉਹਦੇ ਬਾਰੇ ਗੱਲ ਕਰਕੇ ਟਾਈਮ ਵੇਸਟ ਨਾ ਕਰੋ ਯਾਰ।
ਸਾਹਿਬ, ਜਿਸ ਤਰ੍ਹਾਂ ਪਹਿਲਾਂ ਤੁਹਾਡੇ ਤੋਂ ਇੱਧਰ
ਕਿਹਦੀ ਗੱਲ ਕਰ ਰਹੇ?
ਤੁਹਾਡੇ ਤੋਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਸਟੇਟ ਦਾ ਅਹੁਦਾ ਸੀਗਾ,
Nothing। ਆਪਣੀ ਗੱਲ ਕਰੋ। ਕਪੂਰ
ਸਾਡੀ ਵਿਰੋਧੀ ਪਾਰਟੀ ਹੈ।
ਉਹਦਾ ਤੁਹਾਡਾ ਛੋਟਾ
ਯਾਰ।
ਸਟੇਟ ਦਾ ਪਹਿਲਾਂ ਉਹਦਾ ਸੀ, ਹੁਣ ਹਲਕਾ ਹਲਕੇ ਦੇ ਵਿੱਚ ਲਾਤਾ, ਉਹ ਉਹਦਾ ਹੈਗਾ ਖਤਮ ਹੋ ਗਿਆ।
Thank you ਜੀ। ਦੇਖੋ, ਗੱਲ ਆਪਾਂ ਅੱਜ ਇਕੱਠੇ ਹੋਏ ਕਪੂਰਥਲੇ ਦੀ ਗੱਲ ਕਰਨ ਦੀ। ਪਾਰਟੀ ਨੇ ਜ਼ਰੀ ਜ਼ਿੰਮੇਵਾਰੀ ਦਿੱਤੀ, ਅੱਜ ਪਾਰਟੀ ਨੇ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਮੁੱਖ ਸੇਵਾਦਾਰ ਵਜੋਂ, ਉਹ ਨਿਭਾਵਾਂਗਾ। ਕੱਲ ਨੂੰ ਪਾਰਟੀ ਕੋਈ ਹੋਰ ਜ਼ਿੰਮੇਵਾਰੀ ਦਿੰਦੀ, ਉਹ ਨਿਭਾਵਾਂਗਾ। ਜ਼ਿੰਮੇਵਾਰੀਆਂ ਤਾਂ ਬਦਲਦੀਆਂ ਰਹਿੰਦੀਆਂ।
ਇਹ ਕੱਲ੍ਹ ਨੂੰ ਸਰਕਾਰ ਤੇ
ਨਹੀਂ, ਜਦੋਂ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਆ ਜਾਂਦੇ ਨਾ ਜ਼ਿੰਮੇਵਾਰੀ ਤੇ, ਫਿਰ ਉਹ ਦੂਜੇ ਜ਼ਿੰਮੇਵਾਰੀ ਰਹਿ ਜਾਂਦੀ ਹੈ।
ਉਹਦਾ ਛੋਟਾ ਹੋ ਗਿਆ ਤੁਹਾਡਾ ਸਟੇਟ।
ਉਹਦਾ ਕੋਈ ਛੋਟਾ ਨਹੀਂ ਹੁੰਦਾ। ਮੇਰੇ ਚੇਅਰਮੈਨ ਸਾਹਿਬ ਬੈਠੇ ਆ, ਆ ਮੇਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਬੈਠੇ ਆ, ਆ ਵੀ ਮੇਰੇ ਚੇਅਰਮੈਨ ਸਾਹਿਬ ਬੈਠੇ ਆ। ਇੱਥੇ ਛੋਟੇ ਵੱਡੇ ਵਾਲੀ ਕਿੱਥੋਂ ਆ ਗੱਲ ਆ ਗਈ? ਮੈਂ ਪਹਿਲੋਂ ਇੱਕ ਗੱਲ ਕਹੀ ਸੀ, ਮੇਰੀ ਇੱਕ ਗੱਲ ਪਹਿਲੋਂ ਗੱਲ ਕਹੀ, ਸਭ ਤੋਂ ਪਹਿਲਾਂ ਤਾਂ ਤੁਸੀਂ ਹਲਕਾ ਇੰਚਾਰਜ ਹੋ ਸਾਰੇ। ਸਭ ਤੋਂ ਪਹਿਲਾਂ ਮੇਰੇ ਉਹ ਵਰਕਰਸ ਬੈਠੇ ਆ, ਮੇਰੇ ਨਾਲ ਬੈਠੇ ਆ, ਮੇਰੇ ਤੋਂ ਜ਼ਿਆਦਾ ਮਾਨ ਸਨਮਾਨ ਇਹਨਾਂ ਦਾ ਵਾ, ਜ਼ਮੀਨੀ ਪੱਧਰ ਤੇ ਕੰਮ ਕਰ ਰਹੇ, ਇਹ ਹਲਕਾ ਇੰਚਾਰਜ ਆ। ਉਹਦਾ ਨਹੀਂ ਇਹ ਜ਼ਿੰਮੇਵਾਰੀ ਹੁੰਦੀ।
ਐਮਪੀ ਇਲੈਕਸ਼ਨ ਆ ਗਈ ਆ, ਅਲਾਇੰਸ ਦੀ ਪੂਰੀ ਤਿਆਰੀ ਹੈ ਤੇ ਆਮ ਆਦਮੀ ਪਾਰਟੀ ਦੇ ਕਾਂਗਰਸ ਦੀ, ਇਹ ਤੁਹਾਡਾ ਕੀ ਸਟੈਂਡ
ਹਾਂਜੀ।
ਤੁਹਾਡਾ ਕੀ ਸਟੈਂਡ ਹੈਗਾ?
ਕਿੱਥੇ ਜੀ?
ਇਹ ਰਲ ਕੇ ਲੜਨਗੇ ਇਲੈਕਸ਼ਨ?
ਰਲ ਕੇ ਲੜਨਗੇ ਕਾਂਗਰਸ?
ਨਹੀਂ ਜੀ, ਅਸੀਂ ਪੰਜਾਬ ਨਹੀਂ ਰਲ ਕੇ ਲੜ ਰਹੇ, ਪੰਜਾਬ ਨਹੀਂ ਜੀ ਰਲ ਰਲ ਕੇ ਲੜ ਰਹੇ।
ਨਹੀਂ ਲੜੂਗਾ ਜੀ?
ਨਹੀਂ ਜੀ, ਅਸੀਂ ਨਹੀਂ ਲੜ ਰਹੇ।
ਸਰ, ਇਹ ਜਿਹੜੀ ਕਿ ਨਗਰ ਨਿਗਮ ਭੰਗ ਕਰਨ ਦੀ ਮੰਗ ਕੀਤੀ ਜਾਊਗੀ ਪਾਰਟੀ ਵੱਲੋਂ?
ਹਾਂਜੀ, ਦੇਖੋ ਜੀ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ। ਉਹ ਕੋਈ ਜ਼ਿੰਮੇਵਾਰੀ ਦਊਗੀ ਪਾਰਟੀ ਤੇ ਮੈਂ ਉਹ ਤੋਂ ਪਿੱਛੇ ਨਹੀਂ ਹਟ ਸਕਦਾ ਜੀ।
ਨਗਰ ਨਿਗਮ ਭੰਗ ਕਰਨ ਦੀ ਸਿਫਾਰਿਸ਼ ਕੀਤੀ ਜਾਊਗੀ ਪਾਰਟੀ ਅਹ, ਹਾਈ ਕਮਾਂਡ ਨੂੰ?
ਦੇਖੋ, ਇਹਦੇ ਲਈ ਜੋ ਪ੍ਰੋਸੀਜਰ, ਜੋ ਕਾਨੂੰਨ ਕਾਨੂੰਨ ਦੇ ਤਹਿਤ ਜੋ ਵਰਕਿੰਗ ਕਰਨੀ ਚਾਹੀਦੀ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਕਿਸੇ ਤੇ ਕੋਈ ਚੀਜ਼ ਥੋਪਦੀ ਨਹੀਂ ਹੈ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੀ। ਅਸੀਂ ਇਹਦਾ ਜੋ ਪ੍ਰੋਸੀਜਰ ਬਣਦਾ ਵਾ, ਜੇ ਕਿਤੇ ਕੋਈ ਗਲਤ ਹੈਗਾ ਵਾ ਤੇ ਦੇਖੋ, ਈਵਨ ਅਪ ਕਿ ਮੈਂ ਗਲਤ ਹੋਊਂਗਾ ਜਾਂ ਸਾਡਾ ਚੇਅਰਮੈਨ ਕੋਈ ਗਲਤ ਹੋਊਗਾ ਤੇ ਪਾਰਟੀ ਉਹਨੂੰ ਵੀ ਨਹੀਂ ਬਖਸ਼ਦੀ। ਤੁਸੀਂ ਪਾਰਟੀ ਦਾ ਦੇਖ ਹੀ ਲਿਆ ਕਿ ਇੱਥੇ ਮਿਨਿਸਟਰਸ ਵੀ ਕਈ ਸੀਗੇ, ਐਮਐਲਏ ਵੀ ਕਈ ਸੀਗੇ। ਹਾਂ, ਕਪੂਰਥਲੇ 'ਚੋਂ ਆਪਣਾ ਪ੍ਰੋਸੀਜਰ ਸਹੀ ਕਰ ਲੈਣ। ਉਹ ਜੋ ਮੇਰੇ ਘਰ ਆਣਾ ਚਾਹੁੰਦੇ, ਆਮ ਆਦਮੀ ਪਾਰਟੀ 'ਚ ਆਉਣਾ ਚਾਹੁੰਦੇ, ਤਾਂ ਦੀ ਵੀ welcome ਆ। ਤੁਹਾਡੇ ਸਟੇਜ ਤੋਂ ਹੀ ਉਹਨਾਂ ਨੂੰ welcome ਕਰਦਾ, ਸਾਡੀ ਪਾਰਟੀ ਵਰਗੇ ਬਣ ਜਾਣ, welcome, ਅੱਜ ਹੀ welcome.
ਆਖਰੀ ਸਵਾਲ ਆ, ਦੁਆਬੇ ਚੋਂ ਵੀ ਬਹੁਤ ਸਾਰੇ ਕਿਸਾਨ ਕਿਸਾਨੀ ਅੰਦੋਲਨ ਚ ਗਏ ਆ।
ਉਹ ਵੀ ਕਪੂਰਥਲਾ, ਆਪਾਂ ਪਹਿਲਾਂ ਉਸ ਤੇ ਗੱਲ ਕਰ ਲਈਏ, ਉਹ ਵੀ ਕਪੂਰਥਲੇ ਦੇ ਵਸਨੀਕ ਆ ਜਿਹੜੇ ਇੱਥੇ ਦੇ ਐਮਸੀਜ਼ ਹੈਗੇ ਆ, ਠੀਕ ਆ। ਉਹਨਾਂ ਨੇ ਇਲੈਕਸ਼ਨ ਦੂਜੇ ਤੋਂ ਲੜੀ ਆ, ਪਰ ਉਹ ਜੇ ਸੱਚੇ ਦਿਲੋਂ ਕਪੂਰਥਲੇ ਦੇ ਹੈਗੇ ਆ, ਸੱਚੇ ਦਿਲੋਂ ਕਪੂਰਥਲੇ ਦਾ ਵਿਕਾਸ ਚਾਹੁੰਦੇ ਆ ਤੇ ਗਲਤ ਬੰਦੇ ਦਾ ਸਾਥ ਛੱਡ ਦੇਣ, ਮੈਂ ਉਹਨਾਂ ਨੂੰ welcome ਕਰੂੰਗਾ। ਬੈਠਣ, ਮੇਰੀ ਚੇਅਰ ਤੇ ਬੈਠਣ, ਇੱਥੇ ਨਾਲ ਬੈਠਣ। ਹਾਰਟਲੀ welcome ਕਰਦਾ ਸਾਰਿਆਂ ਦਾ, ਖੁੱਲੇ ਦਿਲ ਨਾਲ ਪ੍ਰੈਸ ਥਰੂ welcome ਕਰਦਾ। ਸਾਰੇ ਐਮਸੀਜ਼ ਜਿਹੜੇ ਓਪੋਜੀਸ਼ਨ ਦੇ ਹੈਗੇ, ਖੁੱਲੇ ਦਿਲ ਨਾਲ ਉਹਨਾਂ ਦਾ welcome ਕਰ ਰਿਹਾ। ਆਉਣ, ਬਿਲਕੁਲ ਆਉਣ, ਕਰਨ ਕਪੂਰਥਲੇ ਡਿਵੈਲਪਮੈਂਟ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ।
ਐਮਸੀ ਆ ਰਹੇ ਤੁਹਾਡੀ ਪਾਰਟੀ?
ਸਾਡੇ ਵੱਲੋਂ welcome. ਮੈਂ ਕਹਿੰਦਾ ਉਹ ਕਪੂਰਥਲੇ ਡਿਵੈਲਪਮੈਂਟ ਕਰਨ, ਵਿਕਾਸ ਕਰਨ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ। ਮੇਰੀ ਟੀਮ ਪਿੱਛੇ ਪਿੱਛੇ ਚੱਲੂਗੀ, ਸਾਰੀ ਟੀਮ ਚੱਲੂਗੀ। ਹਾਰਟਲੀ welcome ਆ ਜੀ ਉਹਨਾਂ ਦਾ, ਪਰ ਗਲਤ ਬੰਦੇ ਦਾ ਸਾਥ ਛੱਡਣਾ ਚਾਹੀਦਾ।
ਕੋਈ ਐਮਸੀ
ਜੋ ਉਹ ਕਪੂਰਥਲੇ ਦੇ ਅੱਛੇ ਵਸਨੀਕ ਆ, ਉਹ ਗਲਤ ਬੰਦੇ ਦਾ ਸਾਥ ਛੱਡਣ।
ਜੇ ਕਾਂਗਰਸੀ ਜੁਆਇਨ ਕਰ ਜਾਣ ਫਿਰ ਡਿਵੈਲਪਮੈਂਟ ਸ਼ੁਰੂ ਹੋ
ਮੇਰੇ ਸੰਪਰਕ 'ਚ ਸਾਰੇ ਹੀ ਆ ਜੀ, ਸਾਰਾ ਪਰਿਵਾਰ ਮੇਰਾ ਕਪੂਰਥਲਾ, ਸਾਰੇ ਇੱਥੋਂ ਦੀ ਜਨਤਾ। ਮੈਂ ਤੁਹਾਨੂੰ ਕਹਿ ਰਿਹਾ ਜੀ, ਮੇਰੇ ਸੰਪਰਕ 'ਚ, ਮੈਂ ਤੁਹਾਨੂੰ ਹਾਰਟਲੀ welcome ਕਰ ਰਿਹਾ।
ਜੇ ਕਾਂਗਰਸੀ ਸਾਰੇ ਆ ਜਾਣ ਇੱਧਰ, ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂਗੀ ਸ਼ਹਿਰ ਦੀ?
ਹਾਂਜੀ।
ਡਿਵੈਲਪਮੈਂਟ ਸ਼ੁਰੂ ਹੋ ਜੂਗੀ, ਪ੍ਰੈਸ ਜ਼ੋਰ ਲਾ ਦਿੰਦੇ।
ਦੇਖੋ, ਉਹਨਾਂ ਦਾ ਵੀ ਫਰਜ਼ ਆ।
ਜੇ ਚਲਾ ਦਿਓਗੇ ਤੁਸੀਂ ਡਿਵੈਲਪਮੈਂਟ ਇੱਥੇ ਦੀ, ਜੇ ਆ ਜਾਣ ਇੱਧਰ?
ਪਹਿਲੀ ਗੱਲ ਤਾਂ ਕੁਐਸਚਨ ਜਿਹੜਾ ਇਹ ਪੋਲਿਟਿਕਸ ਨਾਲ ਪ੍ਰਭਾਵਿਤ ਆ ਤੁਹਾਡਾ, ਨਾ ਤਾਂ ਉਹ ਕਿਸੇ ਤੋਂ ਬਿਨਾਂ। ਇੱਕ ਮਿੰਟ, ਮੈਂ ਇਹਦਾ ਨਵੀਨ ਜੀ ਜਵਾਬ ਦੇ ਰਿਹਾ। ਮੈਂ ਹਲਕਾ ਇੰਚਾਰਜ ਨਹੀਂ ਸੀ, ਕੰਮ ਨਹੀਂ ਹੋ ਰਹੇ ਸੀ? ਮੈਂ ਹਲਕਾ ਇੰਚਾਰਜ ਨਾ ਰਹੂੰਗਾ, ਕੰਮ ਨਹੀਂ ਹੋਣੇ? ਡਿਵੈਲਪਮੈਂਟ ਤਾਂ ਹੋਣੀ ਹੋਣੀ। ਮੈਂ ਉਹਨਾਂ ਦਾ ਇਖਲਾਕੀ ਫਰਜ਼ ਯਾਦ ਕਰਾ ਰਿਹਾ ਉਹਨਾਂ ਨੂੰ, ਕਿਤੇ ਨਾ ਕਿਤੇ ਉਹ ਵੀ ਕਪੂਰਥਲੇ ਦੇ ਆ, ਕਪੂਰਥਲਾ ਉਹਨਾਂ ਦਾ ਵੀ ਆ, ਕਪੂਰਥਲੇ ਉਹਨਾਂ ਦੇ ਵੀ ਘਰ ਆ, ਉਹਨਾਂ ਨੂੰ ਵੀ ਪੈਰਿਸ ਚਾਹੀਦਾ।
ਤੁਹਾਡੇ ਜਿਹੜੇ ਹਲਕਾ ਇੰਚਾਰਜ
ਦੋ ਸਾਲ ਹੋ ਗਏ ਸਰਕਾਰ
ਉਹ ਪਾਰਟੀ ਨੂੰ ਬਲੇਮ ਕਰਦੇ ਆ ਨਾ, ਪੰਜਾਹ ਦੇ ਪੰਜਾਹ ਐਮਸੀ ਪਾਰਟੀ ਨੂੰ ਬਲੇਮ ਕਰਦੇ ਆ ਵੀ ਆਮ ਆਦਮੀ ਪਾਰਟੀ ਨੇ ਡਿਵੈਲਪਮੈਂਟ ਬੰਦ ਕੀਤੀ, ਕਪੂਰਥਲਾ ਕੋਈ ਕੰਮ ਨਹੀਂ ਕਰਦੀ।
ਅੱਜ ਤੱਕ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਵੀ ਪ੍ਰਾਪਤੀ ਕਪੂਰਥਲੇ ਨੂੰ ਨਹੀਂ ਕੁਝ ਵੀ ਕੁਝ ਵੀ ਕਪੂਰਥਲੇ ਨੂੰ ਨਹੀਂ ਕੁਝ ਵੀ ਵਧੀਆ, ਅਹ, ਮਿਲਿਆ।
ਇਹਦੇ ਕੋਈ ਕੰਮ ਨਹੀਂ ਆਹ ਤੁਹਾਨੂੰ ਅਸੀਂ ਕਹਿ ਰਹੇ। ਉਹ ਲੇਬਲਾਈਜ਼ ਕਰਦੇ ਆ।
ਤੁਸੀਂ ਕੀ ਕੋਸ਼ਿਸ਼ ਕਰੋਗੇ ਕੋਈ ਅਹ, ਵੱਡੀ ਚੀਜ਼ ਲਿਆਉਣ ਵਾਸਤੇ ਇੱਥੇ ਕਪੂਰਥਲੇ?
ਦੇਖੋ, ਮੰਜੂ ਰਾਣਾ ਜੀ ਸਾਡੇ ਰਿਸਪੈਕਟਡ ਹਲਕਾ ਇੰਚਾਰਜ ਰਹੇ ਆ। ਉਹਨਾਂ ਨੇ ਆਪਣੇ ਸਿਸਟਮ 'ਚ ਕੰਮ ਕੀਤਾ, ਠੀਕ ਹੈ ਨਾ? ਉਹਨਾਂ ਨੂੰ ਜੋ ਸਹੀ ਲੱਗਾ ਬਹੁਤ ਵਧੀਆ ਕੀਤਾ। ਉਹਨਾਂ ਨੇ ਆਪਣਾ ਟਾਈਮ ਪੀਰੀਅਡ ਬਿਤਾਇਆ। ਮੈਂ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗਾ।
ਪਰ ਨਜ਼ਰ ਘੱਟ ਆਏ ਜੀ ਕਪੂਰਥਲੇ 'ਚੋਂ।
ਹਾਂ। ਹਾਂਜੀ।
ਨਜ਼ਰ ਘੱਟ ਆਏ ਆ, ਇਹ ਤਾਂ ਨਹੀਂ ਅ, ਤੁਸੀਂ ਹੁਣ ਅ, ਇੱਥੇ ਦੇ
ਨਹੀਂ ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕਾਂ ਨੇ, ਇੱਧਰ ਦੀ ਜਨਤਾ ਨੇ ਉਹਨਾਂ ਨੂੰ ਅਣਦੇਖਿਆ ਕਰ
ਯਾਰ, ਫੇਰ ਤੁਸੀਂ ਮੇਰੇ ਮੂੰਹੋਂ ਨਾ ਉਹਦੇ ਹੀ ਕਢਾਣਾ। ਪੱਚੀ ਸਾਲਾਂ ਤੋਂ ਕੋਈ ਨਾ ਕੋਈ ਨਜ਼ਰ ਆਇਆ? ਜੱਫੀਆਂ ਉਹਨੇ ਬਹੁਤ ਪਾਈਆਂ, ਕਪੂਰਥਲੇ ਦਾ ਕੀਤਾ ਕੀ ਆ? ਕੱਲ ਹੀ ਆਪਾਂ ਮੇਰਾ ਫੇਰ ਉਧਰ ਧਿਆਨ ਲੈਂਦੇ, ਜੱਫੀਆਂ ਨਾਲ ਜੱਫੀਆਂ ਨਾਲ ਸੁਧਰਦਾ ਤੇ ਆਓ ਜੱਫੀ ਪਾਈਓ, ਕਪੂਰਥਲੇ ਡਿਵੈਲਪਮੈਂਟ ਹੋ ਜੇ। ਮੈਂ ਇੱਕ ਇੱਕ ਜਾਣੇ ਨੂੰ ਸੌ ਸੌ ਪਾਨਾ, ਮੈਂ ਜੱਫੀ ਪਾਉਂਗਾ ਕੁਛ ਕਪੂਰਥਲੇ ਦੀ।
ਨਹੀਂ, ਰਾਣਾ ਵਜੀਰ।
ਨਹੀਂ, ਮੇਰੀ ਜੱਫੀ ਨਹੀਂ ਹੋਊਗੀ, ਮੇਰੀ ਜੱਫੀ ਨਹੀਂ ਹੋਊਗੀ ਉਹ ਜਿਹੜੀ ਕਿ ਜੱਫੀ ਪਾ ਕੇ ਘਰ ਜਾ ਕੇ ਡੈਟੋਲ ਦਾ ਨਹਾਵਾਂ ਤੇ ਉਹ ਸਾਬਣ ਵਰਤਾਂ, ਉਹ ਨਹੀਂ ਹੋਊਗੀ।
ਆਖਰੀ ਸਵਾਲ।
ਉਹ ਜੱਫੀ ਨਹੀਂ ਮੈਨੂੰ ਪਾਉਣੀ ਆਉਂਦੀ। ਹਾਂ, ਮੇਰਾ ਪਰਿਵਾਰ ਆ ਕਪੂਰਥਲਾ, ਮੇਰੀ ਜੱਫੀ ਹੋਊਗੀ ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇਣਾ, ਡਿਵੈਲਪਮੈਂਟ ਕਰਨੀ, ਨਸ਼ੇ ਤੋਂ ਦੂਰ ਕਰਨਾ, ਰੋਜ਼ਗਾਰ ਦੇਣਾ, ਉਹ ਮੇਰੀ ਜੱਫੀ ਆ।
ਹੋਊਗਾ ਕਿ ਅ, ਗੱਲਾਂ 'ਚ ਅ, ਸਾਰ ਦੂੰਗੇ?
ਗੱਲਾਂ ਜਾਓ ਕਿ ਜ਼ਮੀਨ ਤੇ?
ਤੁਹਾਡੇ ਸਹਿਯੋਗ ਨਾਲ ਕਰਨੀ ਹੈ ਜੀ, ਬਿਲਕੁਲ ਡੈਡ ਸ਼ੋਰ ਹੋਊਗਾ। ਜੇ ਪੂਰੇ ਪੰਜਾਬ ਦਾ ਹੋ ਰਿਹਾ, ਕਪੂਰਥਲਾ ਪੰਜਾਬ ਤੋਂ ਬਾਹਰ ਨਹੀਂ ਹੈ।
ਤੁਹਾਨੂੰ ਸਟੇਟ ਬਾਡੀ ਤੋਂ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ। ਤੁਹਾਡੇ ਕੁਝ ਆਪ ਦੇ ਲੀਡਰ ਇਹ ਪੋਸਟ ਪਾ ਰਹੇ ਹੈ ਕਿ ਤੁਹਾਡੀ ਡਿਮੋਸ਼ਨ ਹੋਈ ਹੈ। ਕਿਆ ਤੁਸੀਂ ਇਹਦੇ ਬਾਰੇ ਕੀ
ਕੌਣ ਆ ਜੀ ਇਹ?
ਕੋਈ ਤੁਹਾਡੀ ਤੁਹਾਡੀ ਪਾਰਟੀ
ਉਹਦੇ ਉੱਦਾਂ ਘਟਿਆ ਵਾ।
ਸਾਡੇ ਪਾਰਟੀ ਵੱਲੋਂ ਕੋਈ ਉੱਥੇ ਆਥੋਰਾਈਜ਼ਡ ਅਹੁਦੇਦਾਰ ਨਹੀਂ ਜੀ ਇਹ।
ਲੇਕਿਨ ਤੁਹਾਨੂੰ ਸਟੇਟ ਦੇ।